ਮੈਂ ਪਹਿਲਾਂ ਤੇ ਸਾਰੇ ਮੇਰੇ ਵਾਰਡ ਵਾਲੇ, ਚਾਰ ਨੰਬਰ ਵਾਰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਇਸ ਕਲਿਆਣਪੁਰ ਪਿੰਡ ਦਾ ਧੰਨਵਾਦ ਕਰਦਾ ਜਿਹੜਾ ਮੈਨੂੰ ਇੰਨਾ ਪਿਆਰ ਕਰਦੇ। ਮੈਂ ਇਲੈਕਸ਼ਨ ਲੜਨ ਲਈ ਖੜਾ ਨਹੀਂ ਹੋਇਆ, ਜੋ ਸੱਚ ਹੈ। ਮੈਂ ਸਿਰਫ ਲੋਕਾਂ ਦਾ ਪਿਆਰ ਦੇਖਣਾ ਸੀ ਕਿ ਮੇਰੇ ਪ੍ਰਤੀ ਕੀ ਹੈ। ਉਹ ਲੋਕਾਂ ਨੇ ਦਿਖਾਤਾ। ਜੇ ਮੈਂ ਦਿਨ ਰਾਤ ਲੋਕਾਂ ਨਾਲ ਖੜਦਾ ਸੀ ਤੇ ਲੋਕਾਂ ਨੇ ਮੈਨੂੰ ਉਹਦਾ ਜਵਾਬ ਦਿੱਤਾ, ਵੋਟਾਂ ਨਾਲ ਦੇ ਦਿੱਤਾ। ਮੈਂ ਧੰਨਵਾਦ ਕਰਦਾ ਸਾਰਿਆਂ ਦਾ।
ਕਿੰਨੇ ਮੈਂਬਰ ਤੁਹਾਡੇ ਖੜੇ ਸੀ?
ਮੈਂ ਅ, ਮੈਂ ਇਕੱਲਾ ਹੀ ਖੜਾ ਸੀਗਾ ਜੀ।
ਤੁਹਾਨੂੰ ਕਿੰਨੀਆਂ ਵੋਟਾਂ ਪਈਆਂ ਕੁੱਲ?
ਮੈਨੂੰ ਪੰਤਾਲੀ ਵੋਟਾਂ ਪਈਆਂ ਜੀ, ਦੂਜੀ ਵਾਰ ਪਾਰਟੀ ਨੂੰ ਤੀਹ ਵੋਟਾਂ ਪਈਆਂ ਜੀ।
ਕੁੱਲ ਕਿੰਨੀਆਂ ਵੋਟਾਂ?
ਇਹ ਛਿਹੱਤਰ ਵੋਟਾਂ ਸੀ।
ਪਿੰਡ ਦੀ ਡਿਵੈਲਪਮੈਂਟ ਵਾਸਤੇ ਬਹੁਤ ਸਾਰੇ ਨੌਜਵਾਨਾਂ 'ਚ ਉਤਸ਼ਾਹ ਹੁੰਦਾ ਹੈ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਦਿਨ ਰਾਤ ਇੱਕ ਕਰ ਦੂੰਗਾ ਜੀ।
ਕੀ ਕਹਿਣਾ ਚਾਹੋਗੇ?
ਇਹ ਜਿਹੜੀ ਇਲੈਕਸ਼ਨ ਹੋਈ ਹੈ ਨਾ, ਇਹ ਸੱਚ ਦੇ ਆਧਾਰ ਤੇ ਇਲੈਕਸ਼ਨ ਹੋਈ ਹੈ, ਬਿਲਕੁਲ ਫੇਅਰ ਇਲੈਕਸ਼ਨ ਹੋਈ ਹੈ। ਇਹ ਮੁੰਡੇ ਨੇ ਬੜੀ ਕੁਰਬਾਨੀ ਕੀਤੀ ਇਸ ਪਿੰਡ ਦੀ ਖਾਤਰ। ਕਦੀ ਇਸ ਬੰਦੇ ਨੇ ਟਿਕ ਕੇ ਨਹੀਂ ਬੈਠਾ। ਜੇ ਕਿਸੇ ਨੂੰ ਮਾੜੀ ਤਕਲੀਫ ਹੁੰਦੀ ਹੈ ਤੇ ਸਾਰਿਆਂ ਦਾ ਸਾਥ ਦਿੰਦਾ ਪਿੰਡ ਦੇ ਵਿੱਚ। ਇਹ ਗਾਂਹ ਵੀ ਡਿਵੈਲਪਮੈਂਟ ਕਰਾਊਗਾ ਪਿੰਡ ਦੀ।
ਹੋਰ ਹੋਰਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਸਾਨੂੰ ਨੌਜਵਾਨ, ਹਾਂਜੀ। ਅਸੀਂ ਨੌਜਵਾਨ ਨੂੰ ਇਹੋ ਹੀ ਮੈਸੇਜ ਦੇਣਾ ਚਾਹੁੰਦੇ ਆ, ਜਿੱਦਾਂ ਗੁਰਪ੍ਰੀਤ ਸਿੰਘ ਗੋਲਡੀ ਹੈ, ਜਿੰਨੀ ਇਹ ਪਿੰਡ ਦੀ ਮਤਲਬ ਕਰਦਾ ਹੈਗਾ, ਕੰਮ ਕਰਦਾ, ਸਾਰੇ ਰਲ ਮਿਲ ਕੇ ਕਰਨ ਤੇ ਪਿੰਡ ਦੀ ਡਿਵੈਲਪਮੈਂਟ ਹੋਵੇ।
ਕੀ ਕਹਿਣਾ ਚਾਹੋਗੇ ਜੀ ਅੱਜ?
ਮੈਂ ਤੇ ਇਹੀ ਕਹਿਣਾ ਚਾਹੂੰਗਾ ਕਿ ਬੜੀ ਖੁਸ਼ੀ ਦੀ ਗੱਲ ਹੈ ਕਿ ਨੌਜਵਾਨ ਚਿਹਰਾ ਜਿਹੜਾ ਚੁਣ ਕੇ ਅੱਗੇ ਆਇਆ। ਮੈਂ ਤੇ ਇਹੀ ਕਹੂੰ, ਸਾਰੇ ਨੌਜਵਾਨ ਇਸੇ ਤਰ੍ਹਾਂ ਪਾਰਟੀ ਵਾਈਜ਼ ਉੱਪਰ ਉੱਠ ਕੇ ਪਿੰਡ ਦੀ ਸੇਵਾ ਕਰਨ, ਤਾਂ ਕਿ ਜਿਹੜੇ ਸੂਝਵਾਨ ਸਾਥੀ ਅੱਗੇ ਆ ਸਕਣ। ਜਾ ਕੇ ਪਾਰਟੀ ਵਾਈਜ਼, ਗਰੁੱਪ ਵਾਈਜ਼ ਛੱਡ ਕੇ, ਜੋ ਕਿ ਸਾਡੇ ਪਿੰਡ 'ਚ ਪੈਦਾ ਹੋ ਚੁੱਕੀ ਹੈ, ਉਹ ਗਰੁੱਪ ਵਾਈਜ਼ ਨੂੰ ਛੱਡ ਕੇ ਬਿਲਕੁਲ ਇੱਕ ਇੱਕ ਕਰਕੇ, ਕਿਸੇ ਨਾਲ ਕੋਈ ਨਫ਼ਰਤ ਨਹੀਂ, ਪਿਆਰ ਵਾਲੇ ਨੌਜਵਾਨ ਸਾਰੇ ਅੱਗੇ ਆਉਣ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਪਿੰਡ ਵਾਲਿਆਂ ਦਾ ਔਰ ਮ- ਵਾਰਡ ਚਾਰ ਨੰਬਰ ਵਾਰਡ ਵਾਲਿਆਂ ਦਾ, ਜਿਨ੍ਹਾਂ ਨੇ ਵੋਟਾਂ ਪਾ ਕੇ ਇਮਾਨਦਾਰੀ ਨੂੰ ਅੱਗੇ ਲਿਆਂਦਾ।